ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ, ਜੋ ਵੀ ਜੁੜੇ ਆ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਠੀਕ ਹੈ ਜੀ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜਾਏ, ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ। ਬੜਾ ਪਿਆਰ ਸਹਿਯੋਗ ਰਿਸਪੌਂਸ ਦੇ ਰਹੇ ਜੀ। ਫਿਰ ਦੂਸਰੀ ਵਾਰ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਇਸੇ ਤਰ੍ਹਾਂ ਜੁੜੇ ਰਹੋ, ਪਿਆਰ ਸਹਿਯੋਗ ਸਾਨੂੰ ਦਿੰਦੇ ਰਹੋ। ਠੀਕ ਆ। ਦੂਸਰੀ ਬੇਨਤੀ ਆ, ਰਿਕੁਐਸਟ ਆ ਜ਼ਰੂਰੀ ਤੁਹਾਨੂੰ, ਭਿਆਨਕ ਬਿਮਾਰੀ ਤੋਂ ਬਚੋ, ਜੋ ਪਸ਼ੂਆਂ ਦੀ ਸੁਰੱਖਿਆ ਰੱਖੋ। ਠੀਕ ਹੈ ਜੀ। ਜਿਹੜੇ ਘਰ ਕੋਈ ਇੰਨੀ ਉੱਨੀ ਇੱਕੀ ਹੋ ਰਹੀ ਆ, ਉਹ ਦਵਾਈਆਂ ਜਿਹੜੀਆਂ ਨਾ ਜ਼ਰੂਰੀ ਜ਼ਿਆਦਾ ਚਿਰ ਲਵਾਓ। ਜਿਹੜੇ ਪਸ਼ੂ ਨੂੰ ਹੁੰਦੀ ਆ ਉਹਨੂੰ ਵੱਖਰਾ ਕਰ ਦਿਓ ਜੀ। ਠੀਕ ਹੈ ਜੀ। ਕਈਆਂ ਕਈਆਂ ਇਲਾਕਿਆਂ 'ਚ, ਕਈਆਂ ਪਿੰਡਾਂ 'ਚ ਜੇ ਆਈ ਆ, ਸਾਰੇ ਨਹੀਂ ਇਹ ਅਜੇ ਤਕਰੀਬਨ ਚੱਲੀ। ਤੇ ਖਾਸ ਕਰਕੇ ਧਿਆਨ ਰੱਖਣਾ ਜ਼ਰੂਰੀ ਆ। ਖਾਸ ਕਰਕੇ ਪਾਣੀ ਦੇ ਵਿੱਚ ਕਲੀ ਕੁਲੀ ਜਿਹੜੀ ਪਾਉਣੀ ਆ, ਆਹ ਜ਼ਰੂਰੀ ਗੱਲ ਆ। ਪਾਣੀ ਨੂੰ ਸਾਫ਼ ਰੱਖੋ, ਜ਼ਿਆਦਾ ਜੂਠਾ ਪਾਣੀ ਨਾ ਕਿਸੇ ਨੂੰ ਵੀ ਪਿਆਓ। ਜਿਹੜੀ ਖੂਹਾਂ ਵਾਲੀ ਦਵਾਈ ਅੱਜ ਕੱਲ੍ਹ ਚੱਲ ਰਹੀ ਆ, ਉਹ ਵੀ ਜ਼ਰੂਰੀ ਆ। ਉਹਨਾਂ ਦੇ ਪੈਰਾਂ ਪੂਰਾਂ ਦੇ ਪਾ ਛੱਡੇ, ਪਾਣੀ 'ਚ ਪਾ ਛੱਡੇ, ਪੀ ਲੈਣ। ਖਾਸ ਕਰਕੇ ਦੇਸੀ ਗੰਢੇ ਜਿਹੜੇ ਆ ਆਮ ਜਿਨ੍ਹਾਂ ਦੇ ਡੰਗਰ ਖਾ ਲੈਂਦੇ ਆ, ਉਹ ਗੰਢੇ ਜ਼ਰੂਰ ਉਹਨਾਂ ਨੂੰ ਪਾਇਆ ਕਰਨ। ਠੀਕ ਹੈ ਜੀ। ਤੇ ਦੂਸਰੀ ਨਾਲ ਜਿਹੜਾ ਡੰਗਰ ਗੁੜ ਖਾ ਲੈਂਦਾ, ਉਹਨੂੰ ਗੁੜ ਪਾਉਣਾ ਵੀ ਲਾਜ਼ਮੀ ਜ਼ਰੂਰੀ ਆ। ਵੈਸੇ ਦੇਸੀ ਨੁਕਤੇ ਆ, ਆਪਣਾ ਤੇ ਆਪ ਦਾ ਖਾਸ ਪ੍ਰਬੰਧ ਆਪਾਂ ਨੂੰ ਕਰਨਾ ਚਾਹੀਦਾ। ਅੱਗੋਂ ਸਤਿਗੁਰ ਦੇ ਹੱਥ ਆ ਡੋਰ। ਠੀਕ ਆ। ਤੇ ਆਪੇ ਚਲੋ ਸਤਿਗੁਰੂ ਕਿਰਪਾ ਹੀ ਕਰਨ ਨਗਰ ਖੇੜਿਆਂ ਤੇ, ਕਿਉਂਕਿ ਬੇਜ਼ਬਾਨੇ ਆ ਪਸ਼ੂ, ਜਿੰਨਾ ਵੀ ਇਹਨਾਂ ਦਾ ਭਲਾ ਕਰਾਂਗੇ ਓਨਾ ਹੀ ਆਪਾਂ ਨੂੰ ਲਾਭ ਹੈ, ਕਿਉਂਕਿ ਪਰੇਸ਼ਾਨੀ ਆਉਂਦੀ ਆ, ਪੈਸੇ ਲੱਗਦੇ ਆ ਬਾਅਦ 'ਚ। ਤੇ ਕਈਆਂ ਪਸ਼ੂਆਂ ਦੀ ਕਈਆਂ ਥਾਵਾਂ ਤੇ ਜਾਨਲੇਵਾ ਹਮਲਾ ਵੀ ਹੋ ਰਿਹਾ ਆ, ਕਿਉਂਕਿ ਜ਼ਿਆਦਾ ਹੋ ਜਾਂਦਾ, ਖਿਆਲ ਨਹੀਂ ਰਹਿੰਦਾ। ਦੋ ਚਾਰ ਨਿਸ਼ਾਨੀਆਂ ਹੁੰਦੀਆਂ ਉਹਨਾਂ ਦੀਆਂ, ਬੁਖਾਰ ਆ ਜਾਂਦਾ ਏ, ਪਸ਼ੂ ਜ਼ਿਆਦਾਤਰ ਲਾਲਾਂ ਜਿਹੀਆਂ ਸੁੱਟਣ ਲੱਗ ਪੈਂਦਾ। ਠੀਕ ਹੈ ਜੀ। ਅੱਜ ਕੱਲ੍ਹ ਜਿਵੇਂ ਪੱਠਿਆਂ ਨੂੰ ਗਾਲਾ ਗੂਲਾ ਪੈਂਦਾ ਏ, ਸੁੰਡੀ ਆ ਰਹੀ ਆ, ਸੁੰਡੀ ਤੋਂ ਸਪਰੇਅ ਕਰਨੀ ਚਾਹੀਦੀ ਆ, ਸੁੰਡੀ ਮਰੇ। ਪੱਠਿਆਂ ਦੇ ਵੀ ਕਈ ਵਾਰਾਂ ਫਾਲਟ ਤੋਂ ਗਲ ਦੇ ਵਿੱਚ, ਮੂੰਹ ਦੇ ਵਿੱਚ ਛਾਲੇ ਜਿਹੇ ਆ ਜਾਂਦੇ ਆ।
ਤੇ ਛਾਲਿਆਂ ਦਾ ਕਾਰਨ ਹੋ ਜਾਂਦਾ, ਫਿਰ ਮੁੜ ਕੇ ਕੰਮ ਦੁੱਖ ਵੱਧ ਜਾਂਦਾ ਏ। ਪੱਠਿਆਂ ਦਾ ਵੀ ਖਿਆਲ ਆਪਣਾ ਰੱਖੋ, ਥੋੜ੍ਹਾ ਤੂੜੀ ਤੰਦ ਜਿਹੜਾ ਸੁੱਕਾ ਉਹਨੂੰ ਜ਼ਿਆਦਾ ਵਧਾਓ, ਚੋਕਰ ਚਾਕਰ ਜ਼ਿਆਦਾ ਪਾਇਆ ਕਰੋ। ਹਰੇ ਦਾ ਥੋੜ੍ਹਾ ਲਾਲਚ ਹੁਣ ਘਟਾਓ। ਕਈ ਵਾਰ ਜਿਹਦੇ ਪੱਠਿਆਂ ਨੂੰ ਸੁੰਡੀ ਆ, ਉਹਨੂੰ ਖਾਸ ਕਰਕੇ ਬੇਨਤੀ ਆ ਕਿ ਸੁਰੱਖਿਆ ਕਰੋ ਆਪਣੇ ਪਸ਼ੂਆਂ ਦੀ। ਬੇਨਤੀ ਨੂੰ ਪ੍ਰਵਾਨ ਕਰਿਓ। ਅਸੀਂ ਕੋਈ ਐਡੇ ਵਿਗਿਆਨੀ ਨਹੀਂ ਆ, ਠੀਕ ਆ, ਐਡੇ ਵੈਦ ਨਹੀਂ ਆ। ਦੇਸੀ ਨੁਕਤੇ ਤੁਹਾਨੂੰ ਅਸੀਂ ਦੱਸੇ ਆ, ਤੁਸੀਂ ਸਾਰੇ ਸਮਝ ਯੋਗ ਜੇ, ਸਮਝ ਲਿਓ। ਇੱਕ ਵਾਰ ਇਹ ਨੁਕਤਾ ਮਾੜਾ ਮੋਟਾ ਆਪਣਾ ਵਰਤ ਕੇ ਵੀ ਵੇਖਿਓ। ਕਲੀ ਕੁਲੀ ਆਪਣੇ ਜਿਹੜੀ ਆ ਦਵਾ ਪਾ ਕੇ ਰੱਖਿਓ ਪਾਣੀ 'ਚ ਤੇ ਕੋਈ ਗੱਲ ਨਹੀਂ। ਬਾਕੀ ਆਓ ਕਰੀਏ ਗੱਲ ਬਾਈ ਸ਼ਮਸ਼ੇਰ ਨਾਲ। ਬਾਈ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ? ਚੜ੍ਹਦੀ ਕਲਾ ਬੜੀ ਮਹਾਰਾਜ ਦੀ ਕਿਰਪਾ ਜੀ।
ਚਲੋ ਸ਼ੁ ਕਾਇਮ ਸ਼ਾਮ, ਓਕੇ ਰਿਪੋਰਟਾਂ।
ਹਾਂਜੀ ਹਾਂਜੀ, ਵਧੀਆ ਜੀ, ਵਧੀਆ। ਹਾਂਜੀ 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 ਹਾਂਜੀ, ਚਾਰ ਪਸ਼ੂ ਆ ਜੀ।
ਠੀਕ ਹੈ ਜੀ। ਤੇ ਅੱਜ ਫਿਰ ਚਾਰ ਪਸ਼ੂ ਆ, ਠੀਕ ਆ।
ਹਾਂਜੀ, ਪਿੰਡ ਮਾਣੀ ਮੱਲੀਆਂ, ਜ਼ਿਲ੍ਹਾ ਵੀ ਤਰਨ ਤਾਰਨ, ਤਹਿਸੀਲ ਵੀ ਤਰਨ ਤਾਰਨ।
ਐਡਰੈਸ ਕਰੀਏ ਨੋਟ। ਹੂੰ ਠੀਕ ਹੈ। ਮੋਬਾਈਲ ਨੰਬਰ?
ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਠੀਕ ਹੈ ਜੀ।
ਹਾਂਜੀ
ਤੇ ਸ਼ੁਰੂਆਤ ਕਰੀਏ ਇਸ ਝੋਟੀ ਤੋਂ।
ਹਾਂਜੀ, ਇਹ ਦੂਜੇ ਸੂਏ ਝੋਟੀ ਭਾਜੀ ਸੂਣੀ ਆ।
ਅੱਛਾ ਜੀ,
ਇਹ ਭਾਜੀ ਦੂਜੇ ਸੂਏ ਝੋਟੀ ਸੂਣੀ ਆ। ਘਰ ਚੋਂ ਆਪਾਂ ਝੋਟੀ ਲਈ, ਕੋਈ ਆਪਣੇ ਖਾਸ ਰਿਸ਼ਤੇਦਾਰੀ ਚੋਂ ਲਈ ਆ।
ਠੀਕ ਹੈ।
ਤੇਰਾਂ ਚੌਦਾਂ ਕਿਲੋ ਨੇ ਦੁੱਧ ਕੱਢਿਆ ਏ ਪਹਿਲੇ ਸੂਏ।
ਪਹਿਲੇ ਸੂਏ, ਠੀਕ ਆ।
ਜੰਮੀ ਪਲੀ ਜਿਸ ਤਰ੍ਹਾਂ ਹੋਣੀ ਸੀ ਉਸ ਤਰ੍ਹਾਂ ਹੀ ਪਹਿਲੇ ਸੂਏ ਇੰਨੀ ਜੰਮੀ ਪਲੀ ਤੇ ਰਾਜੀ ਪੂਰੀ ਤੇ ਬਦਾਮ ਦੀ ਗਿਰੀ ਗਈ।
ਅੱਛਾ, ਰਾਜੀ ਪੂਰੀ ਹਨਾ, ਬਦਾਮ ਦੀ ਗਿਰੀ ਵਰਗੀ ਆ ਪੂਰੀ ਬਣੇ।
ਬਾਕੀ ਭਾਜੀ ਆਪਾਂ ਜ਼ਿਆਦਾ ਐਵੇਂ ਕਹੀਏ ਜੇ ਪੰਦਰਾਂ ਸੋਲਾਂ ਕਿਲੋ ਵੀ ਦੁੱਧ ਮੈਂ ਦੇ ਦੇ ਤੇ ਬੜਾ ਹੁੰਦਾ ਹੈ।
ਹੂੰ ਹਾਂ, ਪੰਦਰਾਂ ਕਿਲੋ ਬੜਾ ਦਾ। ਤੇ ਤੋਰਾ ਕਰਾਈਏ ਚੈੱਕ।
ਹਾਂਜੀ ਹਾਂਜੀ, ਐਵੇਂ ਆ। ਹਾਂਜੀ, ਕਰਾ ਦਿੰਦੇ ਜੀ।
ਲਓ ਭਈ ਸੱਜਣੋ, ਚੌਦਾਂ ਪੰਦਰਾਂ ਪਲੱਸ ਜਿਹੜਾ ਸਰੀ ਦੁੱਧ ਭਰੂਗੀ ਬੜੇ ਆਰਾਮ ਨਾਲ, ਕਿਉਂਕਿ ਮੈਂ ਵਜਨ ਵੱਟੇ ਵਾਲੀ, ਫੁੱਲ ਵਜਨ।
ਬਾਕੀ ਬਾਕੀ ਭਾਜੀ ਬਾਕੀ ਭਾਜੀ ਬਣੂਗੀ ਚੰਗੀ ਹੈ ਜੀ, ਤੇ ਜਾਪਦੀ ਦੋ ਚਾਰ ਦਿਨ ਲੈ ਜਾਊਗੀ।
ਹਾਂ, ਸੂੰਦੀ ਨਹੀਂ ਨਾ ਅਜੇ।
ਨਹੀਂ ਸੂੰਦੀ ਨਹੀਂ ਜੀ। ਕੀ ਲੱਭੇ ਇੱਕ ਮੜ ਜਾ ਪੁੱਤ, ਡਰਦੀ ਹੋ ਜਾ।
ਚੱਲ ਭਾਈ, ਹੂੰ ਚੱਲ ਭਾਈ ਬਾਹਰ ਕਰਮਾਂ ਵਾਲੀ, ਉਹ ਹਿੱਕ ਤੇ ਮੜਿਆ। ਲਓ ਜੀ ਸੱਜਣੋ, ਬਾਕੀ ਥਾਂ ਵੀ ਉਹੋ ਜਿਹਾ ਬਾਈ ਦਾ ਤੇ ਮੈਂ ਚੰਗੀ ਜੀ, ਥਾਂ ਲੇਵਾ ਚੰਗਾ ਜੇ। ਵਾਹ ਜੀ ਵਾਹ, ਪੂਰੇ ਗੁਲਾਬ ਦੇ ਫੁੱਲ ਆਕੂ ਖਿੜਨ ਦੀ ਆ ਕਰਮਾਂ ਵਾਲੀ। ਅਜੇ ਬਾਈ ਸ਼ਮਸ਼ੇਰ ਕਿੰਨੇ ਕ ਪੰਜ ਛੇ ਦਿਨ ਤੇ ਬੜੇ ਆਰਾਮ ਨਾਲ ਲੈ ਜੂਗਾ।
ਪੰਜ ਛੇ ਦਿਨ ਆਰਾਮ ਨਾਲ ਲੈਣੇ ਭਾਜੀ।
ਹੂੰ
ਬਾਕੀ ਪਲੀ ਪਲੀ ਪੁਲੀ ਚੰਗੀ ਆ, ਬਾਕੀ ਬਣੂਗੀ ਚੰਗੀ।
ਹਾਂ, ਵਾਹ ਜੀ ਵਾਹ,
ਜਿੰਨਾ ਬਹਾਨਾ ਬਣਾਉਂਗੀ ਨਿੱਗਰ ਹੀ ਬਣਾਉਂਗੀ।
ਪੂਰਾ ਪੂਰਾ ਬਹਾਨਾ ਬਣਾਉਗੀ ਹਨਾ, ਮਦਰੀਆਂ ਡੌਲੀਆਂ ਚ।
ਹਾਂਜੀ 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 ਹਾਂਜੀ।
ਹੂੰ
ਬਾਕੀ ਭਾਅ ਬੜਾ ਜਾਇਜ਼ ਜੋ, ਨਿੱਕਾ ਹੀ ਭਾਅ ਕਰਨਾ ਆਪਾਂ, ਵੱਡਾ ਭਾਅ ਨਹੀਂ ਕਰਨਾ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ
ਪੇਟ ਪੂਰਾ ਚੰਗਾ ਚੌੜਾ ਚੂੜਾ ਝੋਟੀ ਦਾ।
ਹਾਂਜੀ, ਰਾਜੀ ਬੜੀ ਆ, ਫੁਲਕਾਰੀ ਲਾ ਕੇ ਵਿਖਾ ਦਿੰਦੇ ਆ।
ਹਾਂ, ਨਹੀਂ ਰਾਜੀ ਆ ਸੱਜਣੋ, ਮਦਰੀਆਂ ਡੌਲੀਆਂ ਚ ਗੋਡੀ ਵਾਲੀ ਮੈਂ ਆ, ਮੈਂ ਚੰਗੀ ਆ, ਵਜਨ ਵੱਟੇ ਵਾਲੀ ਆ।
ਰਾਜੀ ਬਹੁਤ ਜ਼ਿਆਦਾ। ਹਾਂਜੀ ਹਾਂਜੀ ਹਾਂਜੀ।
ਤੋਰਾ ਤਾਰਾ ਵੀ ਚੰਗਾ ਝੋਟੀ ਦਾ।
ਬਾਕੀ ਭਾਜੀ ਫੁਲਕਾਰੀ ਲਾ ਕੇ ਐਵੇਂ ਦਰਸ਼ਨ ਕਰਾ ਦਈਏ ਇੱਕ ਵੀਰਾਂ ਨੂੰ।
ਹੂੰ ਵਾਹ ਜੀ ਵਾਹ, ਕਮਾਲ ਹੀ ਆ ਪੂਰੀ ਪੂਰੀ ਲੋਹੀ ਆ ਗਈ ਹਨਾ।
ਇੱਧਰ ਵੇਖੋ, ਹਾਂਜੀ, ਰਾਜੀ ਰੂਜੀ ਪੂਰੀ ਹੈ, ਹਜੇ ਲੈ ਜਾਊਗੀ, ਲੈ ਜਾਊਗੀ ਚਾਰ ਪੰਜ ਦਿਨ।
ਤੇ ਥੱਲਿਓਂ ਵੀ ਚੰਗੀ ਭਲਵਾਨਾਂ ਕੋ ਫਸੀ ਪਈ ਪੂਰੀ ਹਨਾ।
ਹਾਂਜੀ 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 ਹਾਂਜੀ।
ਤੇ ਕੀਮਤ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਦੇ ਦਈਏ?
ਮੁੱਲ ਕਰੀਏ ਕਿ ਜਾਂ ਦੇਣ ਵਾਲੀ ਗੱਲ ਕਰੀਏ?
ਦੇਣ ਵਾਲਾ ਫਿਕਸ ਜੇ ਕਰ ਦੋ ਇੱਕੋ ਹੀ।
ਹਾਂ ਨਾ ਹੀ ਲੱਖ ਦੀ ਦਾਂਗੇ ਜੀ, ਉਹ ਚੋਂ ਛੋੜ ਛਾੜ ਹੀ ਹੋਊਗੀ ਭਾਜੀ।
ਓਕੇ ਓਕੇ ਜੀ, ਠੀਕ।
ਹਾਂਜੀ ਹਾਂਜੀ, ਐਵੇਂ ਮੁੜ ਕੇ ਜਿਹੜੀ ਜ਼ਿਆਦਾ ਗੱਲ ਕਰਨੀ ਨਾ, ਉਹਦਾ ਫਾਇਦਾ ਨਹੀਂ ਹੋਏਗਾ।
ਹੂੰ ਲਓ ਬਈ ਸੱਜਣੋ, ਜਾਇਜ਼ ਆ, ਨਜਾਇਜ਼ ਨਹੀਂ, ਜਾਇਜ਼ ਆ।
ਹਾਂਜੀ
ਜਿਹੜੇ ਹਿਸਾਬ ਨਾਲ ਮੈਂ ਝੋਟੀ ਆ ਉਸ ਹਿਸਾਬ ਨਾਲ ਜਾਇਜ਼ ਆ, ਠੀਕ ਆ, ਗਲਤ ਨਹੀਂ ਆਖਣੀ ਚਾਹੀਦੀ। ਚੀਜ਼ ਦੇ ਪੈਸੇ ਲੱਗਦੇ, ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ।
ਹਾਂਜੀ।
ਤੇ ਅੱਗੇ ਆ ਗਈਆਂ ਕੱਟੀਆਂ, ਖੀਰੀਆਂ ਹੀ ਹੋਣਗੀਆਂ ਨਾ,
ਖੀਰੀਆਂ, ਹਾਂਜੀ, ਇਹ ਸਾਲ ਸਾਲ ਦੀਆਂ ਕੱਟੀਆਂ ਜੀ।
ਸਾਲ ਸਾਲ ਸਵਾ ਸਵਾ ਸਾਲ ਦੀਆਂ ਹੋਣਗੀਆਂ।
ਹਾਂਜੀ, ਇੰਨੀਆਂ ਚਿਰ ਦੀਆਂ ਕੱਟੀਆਂ ਏ। ਬਾਕੀ ਇਹ ਆਪਾਂ ਆਪਣੇ ਝੋਲੀ ਦੋਵਾਂ ਦੀ ਬੜੀ ਸੋਹਣੀ ਜੋ।
ਵਾਹ ਜੀ, ਇਹਦੀ ਝੋਲੀ ਝਾਲੀ ਬੜੀ ਸੋਹਣੀ ਆ। ਅੱਛਾ, ਇਹਦੀ ਕਰੇ ਜੀ ਚੈੱਕ ਹੁਣ।
ਇੱਧਰ ਵੇਖੋ, ਇੱਧਰ ਦੇਖੋ ਥਾਣ ਹੋਣੀ ਥੋੜੇ ਜਿਹਾ ਨਾ ਢਾਤੋਂ ਡਰਦੀਆਂ ਏ ਤੇ ਕੈਮਰੇ ਤੋਂ ਡਰਦੀਆਂ।
ਵਾਹ ਜੀ ਵਾਹ। ਹਾਂ, ਕੈਮਰੇ ਨਹੀਂ ਪੂਰੇ ਆ, ਮੋਹਰਾਂ ਦੀਆਂ ਆ ਗਈਆਂ ਹਨਾ, ਬਿਲਕੁਲ ਜੈਡ ਬਲੈਕ।
ਹਾਂਜੀ, ਮੋਹਰਾਂ ਦੀਆਂ। ਬਾਕੀ ਇਹ ਨਾ ਆਪਾਂ ਆਪਣੇ ਘਰ ਚੋਂ ਲਈਆਂ ਏ ਚਾਚੇ ਦੇ ਮੁੰਡੇ ਤੋਂ, ਤੇ ਮੱਝਾਂ ਵੀ ਤੁਹਾਨੂੰ ਚੈੱਕ ਕਰਵਾ ਦਾਂਗੇ, ਵੱਡੀਆਂ ਮਈਆਂ ਦੀਆਂ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਕਿਲੋ ਵਾਲੀ ਦੀਆਂ ਏ।
ਹੂੰ ਹੂੰ ਵੱਡੀਆਂ ਮਹੀਂ ਦੀਆਂ, ਛੋਟੀਆਂ ਦੀਆਂ। ਅੱਛਾ, ਤੇ ਸਾਲ ਸਾਲ ਡੇਢ ਡੇਢ ਸਾਲ ਦੇ ਵਿੱਚ ਹੋਣਗੇ ਹਨਾ, ਖੀਰੀਆਂ।
ਹਾਂਜੀ ਹਾਂਜੀ ਹਾਂਜੀ, ਇੰਨੇ ਜੱਦੀਆਂ ਜੀ ਖੀਰੀਆਂ ਦੋਵੇਂ।
ਤੇ ਕਿੰਨੇ ਦੀਆਂ ਜੇ ਕੋਈ ਭੈਣ ਭਰਾ ਮੰਗੇ ਤੇ ਫਿਕਸ ਦੀਆਂ ਦੇ ਹੀ ਦੇਣੀਆਂ ਆਪਾਂ,
ਛੱਤੀ ਹਜ਼ਾਰ ਦੀਆਂ ਭਾਜੀ ਦੇ ਦਾਂਗੇ
ਫਿਕਸ ਦੀਆਂ ਹੀ ਹੋਰ ਕਰ ਦਿਓ,
ਫਿਕਸ ਦੀਆਂ, ਛੱਤੀ ਹਜ਼ਾਰ ਦੀਆਂ, ਚਲੋ ਸਾਢੇ ਪੈਂਤੀ ਦੀਆਂ ਦੇ ਦਾਂਗੇ। ਬਾਕੀ ਇਹ ਆ ਵੀ ਆਪਾਂ ਰੇਟ ਕੋਈ ਜ਼ਿਆਦਾ ਨਹੀਂ ਮੰਗਿਆ,
ਪੈਂਤੀ ਦੀਆਂ ਕਰ ਦਿਓ, ਦੇ ਦਿਓ ਹਨਾ।
ਚਲੋ ਹੋ ਜਾਣਗੀਆਂ ਪੈਂਤੀ ਦੀਆਂ ਹੋ ਜਾਣਗੀਆਂ। ਹਾਂਜੀ ਹਾਂਜੀ
ਸੱਜਣੋ ਜੋੜਾ ਹੀ ਪੈਂਤੀ ਹਜ਼ਾਰ ਦਾ ਹੈ, ਸਤਾਰਾਂ ਸਾਢੇ ਸਤਾਰਾਂ ਹਜ਼ਾਰ ਦੇ ਵਿੱਚ ਵਿੱਚ ਵਿਚਕਾਰ ਜਿਹੜੀ।
ਹਾਂਜੀ। ਬਾਕੀ ਬਾਕੀ ਭਾਜੀ ਦਾ ਚੱਕਰ ਕੀ ਆ, ਇਹ ਮੰਨ ਲਓ ਇਹ ਬਾਨੀ ਆ ਦੋ ਢਾਈ ਲੱਖ ਦੀਆਂ ਸਾਲ ਤੱਕ, ਇਹ ਕਮੇਟੀ ਆ।
ਹਾਂ ਹਾਂ, ਬਣ ਜਾਣਗੀਆਂ, ਬਣ ਜਾਣਗੀਆਂ ਸੰਭਾਲਿਆ। ਹਾਂ, ਇਹ ਕਿਸਮਤ ਬੁਰੀ ਆ ਸਾਂਭਣ ਜਿਹੜੇ।
ਹਾਂਜੀ ਹਾਂਜੀ। ਬਾਕੀ ਆਵੇ ਸਿੰਗੀਆਂ ਸੁੰਗੀਆਂ ਵੇਖੋ, ਇੱਧਰ ਦੇਖੋ, ਬਾਕੀ ਇੱਧਰ ਵੇਖੋ, ਕੋਈ ਬਰੜੀਆਂ ਬਰੜੀਆਂ ਨਹੀਂ ਆ, ਇੱਕ ਰੰਗ ਕਾਲੀਆਂ।
ਵਾਹ ਜੀ ਵਾਹ। ਹਾਂ, ਬਿਲਕੁਲ ਇੱਕ ਰੰਗ ਕਾਲੀਆਂ, ਸਿੰਗ ਮੂੰਹ ਦੀ ਫੇਸ ਕੁਆਲਿਟੀ ਸੱਜਣੋ ਤੇ ਵੱਡੇ ਢਾਂਚੇ ਦੀਆਂ, ਤੋਰੇ ਤਾਰੇ ਵੀ ਕੱਟੀਆਂ ਤੇ ਚੰਗੇ ਆ।
ਹਾਂਜੀ ਹਾਂਜੀ ਹਾਂਜੀ, ਉਹ ਵੀ ਬਾਕੀ ਚੈੱਕ ਕਰਵਾ ਦਿੰਦੇ ਆਂਦੇ ਤੇ।
ਉਹ ਸ਼ਾਰਟ ਦੇ ਵਿੱਚ ਹੀ ਆਪਾਂ ਖੋਲ ਕੇ ਵਿਖਾ, ਚਾਹੇ ਇਹਨੂੰ ਖੋਲ ਕੇ ਵਿਖਾ ਲਓ ਦੋਵੇਂ।
ਹਾਂਜੀ ਹਾਂਜੀ, ਤੋਰਾ ਚੈੱਕ ਕਰਾ ਦਈਏ, ਮੁੜ ਕੇ ਕਿਸੇ ਵੇਲੇ ਵੀ ਕਹਿ ਦਿੰਦੇ ਵੀ ਤੋਰੇ ਤੋਂ ਕਿੱਦਾਂ ਕਿਸ ਤਰ੍ਹਾਂ ਐ ਨੂੰ ਕਰ ਦਿੰਦੇ ਕੋਈ
ਹਾਂ ਹਾਂ, ਇਹਨੂੰ ਕਰ ਕਰ ਦੋ ਭਾਵੇਂ। ਠੀਕ ਆ। ਲਓ ਜੀ, ਮੋੜ ਲਿਓ।
ਥੋੜੇ ਜਿਹੇ ਨਾ ਝੱਬੂ ਨਹੀਂ ਪਾਏ ਉਹਨਾਂ ਤੇ ਅਸੀਂ, ਹਾਂ ਤੇ ਝੱਬੂ ਪਾ ਤੇ ਆਵੇ, ਝੱਬੂ ਤੋਂ ਕਰੀ ਜਾਂਦੀਆਂ ਵੇ।
ਹਾਂ, ਮੋਰੀਆਂ ਨਹੀਂ ਨਾ ਪਾਈਆਂ ਜੇ ਬੱਚੀਆਂ ਐ। ਹਾਂ,
ਹਾਂਜੀ ਹਾਂਜੀ, ਪੋਤਾਂ ਤੋੜਾਂ ਤੇ ਨਹੀਂ ਕੋਈ ਚੱਕਰ ਹੈਗਾ।
ਹੂੰ ਲਓ ਜੀ ਸੱਜਣੋ, ਪੂਰੀਆਂ ਓਕੇ ਆ, ਮੋਰੀਆਂ ਪਾਈਆਂ ਥੋੜਾ ਜਿਹਾ ਵਿਚਾਰਿਆਂ ਨੂੰ ਲਿਆ ਕੇ ਹਾਰ ਸ਼ਿੰਗਾਰ ਲਾਇਆ, ਫਿਰ ਥੋੜ੍ਹੀਆਂ ਘਾਬਰਦੀਆਂ ਐ, ਖੁੱਲੀਆਂ ਖੁੱਲੀਆਂ ਜਿਵੇਂ ਨਿੱਕੇ ਰੱਸੇ ਸੰਗਲ ਸੁੰਗਲ ਅੱਜ ਕੱਲ੍ਹ ਪਾ ਲੈਂਦੇ ਆ।
ਆ ਵੇਖੋ। ਹਾਂਜੀ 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 ਹਾਂਜੀ।
ਲਾਇਓ, ਡਰਦੀਆਂ ਨਿਆਣੀਆਂ ਅਜੇ।
ਆ ਜਿਹੜੇ ਚਾਰੀਆਂ ਅੱਜ ਹੀ ਆਈਆਂ ਤੇ ਉਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਸਾਨੂੰ।
ਹੂੰ ਆ ਸਿੰਘ ਸੁੰਗ ਚੋਪੜੇ ਗਏ ਨਾ।
ਹਾਂਜੀ ਹਾਂਜੀ।
ਇਹ ਪੈਂਤੀ ਹਜ਼ਾਰ ਦੀਆਂ ਦੋਵੇਂ ਮਿਲ ਜਾਣ।
ਬਾਕੀ ਵਪਾਰੀ ਵਪਾਰੀ ਇੰਨੀ ਮੈਂ ਜਾਣੀ ਕਿ ਖੇਚਲ ਕਰਦਾ ਹੈ, ਘਰ ਵਾਲਾ ਕਰਦਾ ਨਹੀਂ।
ਨਹੀਂ ਕਰਦਾ ਹਨਾ।
ਹਾਂਜੀ ਹਾਂਜੀ।
ਇੱਕ ਆ ਗਿਆ ਪਿਓਰ ਮਾਲੀ ਨੀਲੀ ਦਾ, ਵਾਹ, ਦੋਂਦਾ।
ਨੀਲੀ ਦਾ ਜੀ, ਦੋਂਦਾ ਕਟਾ ਜੀ, ਕਟਾ ਹੈ ਮਾਲੀ ਹੈ, ਮੂੰਹ ਵੱਲੋਂ ਕਟਾ, ਵਜਨ ਵੱਲੋਂ ਮਾਲੀ।
ਹਾਂ, ਵਜਨ ਵੱਟੇ ਵੱਲੋਂ ਜਿਹੜਾ ਮਾਲੀ ਸੱਜਣੋ ਪਿਓਰ, ਤੇ ਮੂੰਹ ਵੱਲੋਂ ਹਿਸਾਬ ਲਾਈਏ ਤੇ ਦੋ ਦੰਦ ਹੈ ਕੱਟਾ।
ਹਾਂਜੀ
ਤੇ ਕੱਦ ਵੇਖੋ ਬਾਈ ਸ਼ਮਸ਼ੇਰ ਜਿੱਡਾ ਵੱਡਾ।
ਹਾਂਜੀ ਹਾਂਜੀ, ਆਪਣੇ ਮੋਢੇ ਤੇ ਆਉਂਦੇ ਆ ਜੀ।
ਵਾਹ ਵਾਹ ਜੀ ਵਾਹ। ਕਿਉਂ ਬੋਲ ਗਏ, ਤੋਰਾ ਕਰਾ ਦਈਏ ਮੋਲ ਚੈੱਕ ਦਾ ਕਰਮ ਵਾਲੇ ਦਾ।
ਹਾਂਜੀ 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 ਹਾਂਜੀ।
ਬਾਕੀ ਆਪਾਂ ਨਾ ਮੁੱਲ ਜਾਇਜ਼ ਕਰਕੇ ਭਾਜੀ ਦੇ ਦੇਣਾ, ਆਪਾਂ ਵੇਚਣਾ ਹੈ ਮਾਲ ਤੁਹਾਡੇ ਚੈਨਲ ਤੇ, ਇਹ ਅੱਗੇ ਵਿਕਦਾ ਤੇ ਤੀਜੇ ਦਿਨ ਤੇ ਤੁਹਾਨੂੰ ਪਤਾ ਵੀਡੀਓ ਪਾਈ ਜਾਂਦਾ ਜੋ, ਜੇ ਮਾਲ ਵਿਕਦਾ ਤੇ ਵੀਡੀਓ ਪਾਉਂਦੇ ਆਪਾਂ।
ਹੂੰ ਦੇ ਦੇਣਾ ਹਨਾ। ਇਹ ਅੱਗੇ ਵੀ ਵਿਕਦਾ ਤੇ ਅੱਜ ਵੀ ਉਹਨੂੰ ਲੈ ਚਲੋ ਕੋਈ। ਹਾਂ, ਤੀਜੇ ਦਿਨ। ਵਾਹ ਜੀ ਵਾਹ, ਵਜਨ ਵੱਟਾ ਤੇ ਤੋਰਾ ਤਾਰਾ ਬੜਾ ਸੋਹਣਾ ਕੱਟੇ ਦਾ ਕਰਮਾਂ ਵਾਲੇ ਦਾ, ਪੇਠ ਪੁੜਾ ਹੀ ਬੜਾ ਸ਼ਾਨਦਾਰ ਲੱਗਾ।
ਹਾਂਜੀ
ਲਾਇਓ ਬੰਦ ਕਰਮ ਵਾਲੇ ਨੂੰ, ਜਿੰਦਾ ਰਵੇ। ਸੱਜਣੋ, ਜਿੰਨੇ ਬਰੀਡ ਗਾਂ ਤਿਆਰ ਕਰਨੀ ਆ ਮੱਝਾਂ ਵਾਸਤੇ, ਮਾਲ ਵਾਸਤੇ ਰੱਖਣਾ ਨਾ, ਕਿੰਗਰੇ ਵਾਲਾ ਸਿੰਗ ਆ। ਕੱਲ ਨੂੰ ਮਾਲੀ ਮੈਂ ਨਾ ਜੀ ਕਿਆ ਬਾਤਾਂ ਹੈ, ਪੂਰਾ ਸਿਰਾ ਬਣੂਗਾ ਜੀ ਸਿਰਾ, ਕਿਉਂਕਿ ਸਿਰਾ ਤੇ ਹੋਣੀ ਆ, ਕੱਦ ਤੇ ਹੋਣੀ ਆ, ਤੇ ਪੂਰਾ ਹੈਵੀ ਮਾਲੀ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਜਿੰਨੇ ਘਰੇ ਟਿਕਾਉਣਾ ਵੇਲਾ ਨਾ ਵੇਖੋ, ਇਹੋ ਜਿਹੇ ਮਾਲੀ ਜਿਹੜੇ ਬਹੁਤ ਘੱਟ ਮਿਲਦੇ ਬਰੀਡ 'ਚ।
ਬਾਕੀ ਭਾਜੀ ਠੰਡਾ ਧੀਰਾ ਬੜਾ, ਠੰਡਾ ਧੀਰਾ ਬਹੁਤ ਜ਼ਿਆਦਾ।
ਹਾਂ, ਵਜਨ ਵੱਟੇ ਵਾਲਾ। ਠੀਕ ਆ।
ਹਾਂਜੀ
ਕਿੰਨੇ ਦਾ ਫਿਕਸ
ਭਾਜੀ ਉਹ ਚੋਂ ਛੋਟ ਹੀ ਕਰਾਂਗੇ, ਬਾਹਠ ਹਜ਼ਾਰ ਦਾ ਦੇ ਦਈਏ।
ਜੈਸਨੋ?
ਹਾਂਜੀ।
ਤੇ ਸੱਠ ਦਾ ਕਰ ਦਈਏ?
ਨਹੀਂ, ਸੱਠ ਨਾਲ ਧੱਕਾ ਹੋਣਾ ਜੋ।
ਵੇਖ ਲਓ ਤੁਹਾਡੀ ਖੁਸ਼ੀ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ।
ਹਾਂ, ਨਹੀਂ, ਇਕਾਹਠ ਹਜ਼ਾਰ ਦਾ ਦੇ ਦਈਏ।
ਚੱਲ ਦੇ ਦਿਓ।
ਹਾਂਜੀ ਹਾਂਜੀ। ਆਪਾਂ ਜਾਇਜ਼ ਮੁੱਲ ਕੀਤਾ ਇਹਨੇ ਦਾ, ਇਹਦੇ ਵਜਨ ਚ ਹੀ ਹੈਗਾ।
ਠੀਕ।
ਵਿਸਾਖੀ ਨੂੰ ਜੇ ਲੈ ਗਏ ਨਾ ਆਪਾਂ ਮੰਡੀ, ਉੱਥੇ ਵੇਚਣਾ, ਪਰ ਉੱਥੇ ਵੇਚਣਾ ਨਹੀਂ ਆਪਾਂ, ਆਪਣਾ ਦਿਲ ਨਹੀਂ ਮੰਨਦਾ ਇਹ ਕੰਮ ਨੂੰ।
ਹਾਂ ਠੀਕ ਆ।
ਹਾਂਜੀ ਹਾਂਜੀ
ਤੇ ਲਓ ਜੀ ਸੱਜਣੋ, ਇਕਾਹਠ ਹਜ਼ਾਰ ਦਾ ਇਹੋ ਪਸ਼ੂ ਆ, ਖਰੀਦਦਾਰੀ ਆਪਣੀ ਕਰਿਓ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।